ਮੈਂ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੇਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੇਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਭਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜੋੜ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਮੈਨੂੰ ਮਦਦ ਕੁ ਨਹੀਂ ਹੋਇਆ ਮੈਨੂੰ ਹਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਐ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕੰਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਾਮਾ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਗੇਸ਼ ਉਹਦੇ ਨਾਲ ਹੈ ਵਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਬਰੂ ਕਹਿੰਦੇ ਚੰਡੀਗੜ ਆ ਗਿਆ ਕਿ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜ ਦੀਆਂ ਆ ਪੰਜਾਬੀ ਆਏ ਲੈ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੇਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਜਾਵੇ ਓਏ ਭਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜੋੜ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਨਹੀਂ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਹ ਤਾਂ ਹੁੰਦਾ ਹੀ ਹੈ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕੰਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਾਮਾ ਵਰਲਡ ਜਸ ਚੈਂਪੀਅਨ ਬਣਿਆ ਜਿਹੜਾ ਨਾ ਗੁਗੇਸ਼ ਉਹਦੇ ਨਾਮ ਹੈ ਅੱਛਾ ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਣਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾਂ ਬਣ ਕੇ ਹਟਿਆ ਮੁਸੀਬਤਾਂ ਆਉਣਗੀਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸਪਾ ਪੋਸਪਾ ਦੇਖੀ ਤੁਸੀਂ ਮੈਂ ਤੇਰੇ ਲਈ ਦੇਖੀ ਵਧੀਆ ਫਿਲਮ ਸੀ ਕਹਿਣ ਨੂੰ ਫਿਲਮ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਆ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਇਹ ਝੁਕੇਗਾ ਨਹੀਂ ਸਾਲਾ ਹੈ OK OK ਅੱਛਾ ਜੇ ਸਾਲਾ ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਗਲੇਗਾ ਨਹੀਂ ਕੋਈ ਗੱਲਾਂ ਕਰਦੇ ਯਾਰ ਉਹ ਮੈਨੂੰ 22 23 ਸਾਲ ਹੋ ਗਿਆ ਆਹੀ ਕੁਝ ਦੇਖਦੇ ਨੂੰ ਤੂੰ ਦੇਖ ਤੋ ਸਹੀ ਮੇਰੇ ਖੜਾ ਕੋਣਾ ਦੇ ਸਾਹਜ ਆ ਲੱਗੇ ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ ਆ ਟ੍ਰੋਮਸ ਗਾਈਜ਼ ਤੁਸੀਂ ਜਿੰਨਾ ਮਜ਼ਾ ਕਰਨ ਆਏ ਆ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋ ਜੱਟਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਜੱਟਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਬਰੂ ਕਹਿੰਦੇ ਚੰਡੀਗੜ ਆ ਗਿਆ ਕੀ ਕਤੀਰਾ ਉੱਪਰ ਛਾਵੇਂ ਝੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜ ਦੀਆਂ ਆ ਪੰਜਾਬੀ ਆ ਗਏ ਲੈ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੇਰੇ ਲੋਕਾਂ ਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੇਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਰਾਈਟ ਪਰ ਮੇਰੇ ਆਪਣੇ ਘਰੇ ਮੈਂ ਇਹ slogan ਨਾ ਬੋਲ ਸਕਾਂ بڑے ਬੰਦਿਆਂ ਨੇ ਜੋੜ ਲਾਇਆ। ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਹ ਤਾਂ ਹੁੰਦਾ ਹੀ ਹੈ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਨਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਾਮਾ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਲ ਹੈ। ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਜੋ ਵੀ ਜ਼ਿੰਦਗੀ ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾ ਉਹ ਬਣ ਕੇ ਹਟਿਆ ਮੁਸੀਬਤਾਂ ਹੋਣਗੀਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਤੋਸ ਪੋਸਪੋ ਦੇਖੀ ਤੁਸੀਂ ਨਾ ਪਹਿਲੀ ਹੀ ਦੇਖੀ ਵਧੀਆ ਫਿਲਮ ਸੀ ਕਹਿਣ ਤੁਹਾਨੂੰ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਆ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਇਹ ਝੁਕੇਗਾ ਨਹੀਂ ਸਾਲਾ ਹੈ OK OK ਅੱਛਾ ਜੇ ਸਾਲਾ ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਕ ਜੇ ਨਾ ਇਹ ਸਹੀ ਨਾ ਗੱਲਾਂ ਕਰਦੇ ਯਾਰ ਇਹ ਮੈਨੂੰ 22-23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੂੰ ਦੇਖਦੇ ਸੀ ਮੇਰੇ ਖੜਾ ਹੋਣਾ ਦਸਾਂਝਾ ਲੱਭੇ ਜੀ ਮੰਗੋ ਸੌ ਕਰਨਾ ਆਏ ਨਾ ਆ ਟੋਮਸ ਗਾਈਜ਼ ਤੁਸੀਂ ਜਿੰਨਾ ਮਜ਼ਾ ਕਰਨਾ ਆਏ ਆ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਵੇ